ਦੇ ਕੋ ਮੈਂ ਹੋਈ ਮੇਰੇ ਧਿਆਨ ਚ ਇੱਕ ਦੋ ਗੱਲਾਂ ਆਈਆਂ ਸੀ ਜਿਹੜੀਆਂ ਕਿ ਮੈਂ ਜ਼ਰੂਰ ਮੇਰੇ ਪੰਜਾਬ ਦੇ ਸਾਰੇ ਵੀਰਾਂ ਨੂੰ ਭਰਾਵਾਂ ਨੂੰ ਉਹਨਾਂ ਨਾਲ ਸ਼ੇਅਰ ਕਰਨ ਲੱਗਿਆ ਕਿਉਂਕਿ ਦੋ ਦਿਨ ਪਹਿਲਾਂ ਮੀਡੀਆ ਦੇ ਨਾਲ ਬਹੁਤ ਵੱਡੇ ਹਿੱਸੇ ਨਾਲ ਇਹ ਗੱਲ ਹੋਈ ਆ ਉੱਥੋਂ ਭਗਵੰਤ ਮਾਨ ਨੇ ਆਪਣੇ ਅਫਸਰਾਂ ਤੇ ਡਿਊਟੀ ਲਾ ਕੇ ਵੀ ਜਿਹੜੀਆਂ ਵੀ ਜੀਨੂੰ ਵੀ ਕਿਉਂਕਿ ਮੀਡੀਆ ਪੰਜਾਬ ਚ ਜਿਹੜਾ ਉਹ ਕੁਦਰਤੀ ਗੱਲ ਆ ਸਰਕਾਰ ਦੇ ਨਾਲ ਜੁੜੇ ਹੁੰਦੇ ਆ ਤੇ ਇਹ ਕਹਿਆ ਵੀ ਤੁਹਾਨੂੰ ਸਭ ਨੂੰ ਅਸੀਂ ਐਡ ਦੇਣੀਆਂ ਬੰਦ ਕਰਾਂਗੇ ਤੁਹਾਡੇ ਚੈਨਲ ਬੰਦ ਕਰਾਂਗੇ ਤੇ ਉਹਨਾਂ ਨੂੰ ਝੂਠੇ ਨਾਂ ਤੇ ਕੋਈ ਝੂਠੇ ਇੰਗਲਿਸ਼ ਦੇ ਨਾਂ ਦੇ ਚੈਨਲ ਬਣਾ ਕੇ ਕੋਈ ਹੋਰ ਚੈਨਲ ਬਣਾ ਕੇ ਉਹਨਾਂ ਨੂੰ ਸਾਰਿਆਂ ਸਾਡੇ ਪੰਜਾਬੀ ਮੁੰਡਿਆਂ ਨੂੰ ਨੌਜਵਾਨਾਂ ਨੂੰ ਯੂਜ਼ ਕਰਨ ਲਈ ਆਪਦੇ ਨਹੀਂ ਵੀ ਤੂੰ ਆਪ ਕਰ ਲੈ ਭਾਈ ਜਿੱਥੋਂ ਵੀ ਲਿਆਉਣੇ ਆ ਬੰਦੇ ਤੂੰ ਪੰਜਾਬ ਦੇਆਂ ਨੂੰ ਕਿਉਂ ਇਹ ਕਰਦੇ ਆ ਪਰ ਸਰਕਾਰ ਆ ਉੱਥੇ ਉਹ ਵਿਚਾਰੇ ਉਰੇ ਆ ਗਏ ਤੇ ਉਹਨਾਂ ਨੂੰ ਝੁੱਗੀਆਂ 'ਚ ਤੱਕੇ ਨਾਲ ਜਿੱਥੇ ਕੀ ਉਹ ਕਦੇ ਨਾਮਚਾਰੇ ਉੱਥੇ ਗਏ ਨਾ ਉੱਥੇ ਦੇ ਰਹਿਣ ਵਾਲੇ ਉੱਥੇ ਉਹਨਾਂ ਨੂੰ ਵੜਿਆ ਤੇ ਉਹ ਤਾਂ ਪਛਾਣ ਹੀ ਜਾਣੇ ਸੀ ਵੀ ਪੰਜਾਬ ਦੇ ਮੁੰਡੇ ਤੇ ਉਹ ਦੂਜੇ ਕੈਂਡੀਡੇਟਾਂ ਨੇ ਹੋਰਾਂ ਨੇ ਉਹਨਾਂ ਦੀ ਸ਼ਿਕਾਇਤ ਕੀਤੀ ਉੱਥੇ ਲੋਕਾਂ ਨੇ ਸ਼ਿਕਾਇਤ ਕੀਤੀ ਵੀ ਇਹ ਲੋਕ ਕੌਣ ਆ ਗਏ ਤੇ ਮੁੜ ਕੇ ਉਹ ਪੁਲਿਸ ਕੋਲ ਫੜੇ ਗਏ ਬੜੀ ਵੱਡੀ ਵਿਫਤਾ ਜਿਹੜੀ ਆ ਉਹ ਸਾਡੇ ਮੀਡੀਆ ਦੇ ਕਰਮਚਾਰੀਆਂ ਨੂੰ ਜਿਹੜੇ ਜੌਬ ਕਰਦੇ ਸੀ ਉਹਨਾਂ ਨੂੰ ਉੱਥੇ ਤਕਲੀਫ ਆਈ ਕਿਉਂਕਿ ਜਿਹੜੇ ਵੀ ਧਾਇਰੇ ਨੇ ਉਹਨਾਂ ਨੂੰ ਅੱਗੇ ਜਿਹੜੇ ਕੰਮ ਕਰਨ ਵਾਲੇ ਉਹਨਾਂ ਦਾ ਵਿਚਾਰਾ ਨੂੰ ਤਾਂ ਡਿਊਟੀ ਲੱਗੀ ਉਹ ਆ ਗਏ ਤੇ ਇਹ ਕੇਜਰੀ ਵਾਲ ਕਰਕੇ ਆਪਰ ਇਸ ਕਿਉਂ ਲੈ ਰਹੇ ਹੋ ਹੁਣ ਗੱਲ ਇੰਨੀ ਆ ਅੱਜ 6 ਵਜੇ 5 ਵਜੇ ਜਿਹੜੀ ਆ ਉਹ ਕੈਂਪੇਨ ਜਿਹੜੀ ਆ ਬਿਲਕੁਲ ਖਤਮ ਹੋ ਜਾਣੀ ਆ ਤੇ ਜਿਹਦੇ ਉਰੇ ਐਡਰੈਸ ਨੇ ਜਿਹਦੇ ਘਰ ਨੇ ਉਹ ਪੰਜਾਬੀ ਚਾਹੇ ਉਹ ਕੋਈ ਹੋਵੇ ਉਹ ਰਹਿ ਸਕਦਾ ਏ ਪਰ ਮੇਰੀ ਬੇਨਤੀ ਆ ਕਿਉਂਕਿ ਸਰਕਾਰ ਆ ਐਮਐਲਏ ਨੇ ਮੇਅਰ ਨੇ ਕਾਉਂਸਲਰ ਨੇ ਸਾਰਿਆਂ ਨੇ ਆਪਣੇ ਬੰਦੇ ਆ ਜਿਹੜੇ ਉਹ ਪੰਜਾਬ ਤੋਂ ਆਮ ਆਦਮੀ ਪਾਰਟੀ ਨੇ ਉਰੇ ਲਿਆਂਦੇ ਹੋਏ ਆ ਤੇ ਜੋ ਮੈਨੂੰ ਇਹ ਦੱਸਿਆ ਗਿਆ ਏ ਵੀ ਇਸ ਬੰਦੇ ਨੇ ਜਾਣ ਕੇ ਆਪ ਉਹਨਾਂ ਦੀ ਡਿਊਟੀਆਂ ਉਹਨਾਂ ਨੂੰ ਜਾਣ ਨਹੀਂ ਦੇਣਾ ਰਾਤ ਉਰੇ ਰੱਖ ਕੇ ਤੇ ਮੁੜ ਕੇ ਰੇਡਾਂ ਪਵਾਉਣੀਆਂ ਨੇ ਇਹ ਕਹਿ ਕੇ ਆਪ ਹੀ ਇਹਦੇ ਬੰਦੇ ਦੱਸਣਗੇ ਆਮ ਆਦਮੀ ਦੇ ਇਹ ਭਗਵੰਤ ਮਾਨ ਨੂੰ ਸਾਰਾ ਕੁਝ ਪਤਾ ਏ ਤੇ ਇਹਦੇ ਮੰਤਰੀਆਂ ਨੂੰ ਸਾਰਾ ਕੁਝ ਪਤਾ ਐ ਐਮਐਲਏ ਨੂੰ ਪਤਾ ਐਮਐਲਏ ਨੇ ਕਹਿਣ ਤੇ ਉਰੇ ਕੋਈ ਬੰਦਾ ਨਾ ਰਿਓ ਇਹਨਾਂ ਦੇ ਮੰਤਰੀ ਕਹਿਣ ਤੇ ਕੋਈ ਬੰਦਾ ਨਾ ਰਿਓ ਮੁੜ ਕੇ ਜਦੋਂ ਰੇਡ ਪਈ ਜਦੋਂ ਫੜੇਗੇ ਇਲੈਕਸ਼ਨ ਕਮਿਸ਼ਨ ਵੱਲੋਂ ਇਨਾਂ ਨੇ ਇਹ ਦਿਖਾਉਣਾ ਵੀ ਦੇਖੋ ਜੀ ਸਿੱਖਾਂ ਨਾਲ ਪੰਜਾਬੀਆਂ ਨਾਲ ਉਰੇ ਆ ਤੱਕਾ ਹੋ ਰਿਆ ਇਸ ਕਰਕੇ ਮੈਂ ਹੁਣੇ ਹੀ ਲਾਈਵ ਹੋਇਆ ਜਦੋਂ ਮੈਨੂੰ ਇਹ ਸਾਰੀ ਗੱਲ ਪਾਰਲੀਮੈਂਟ ਤੋਂ ਪਤਾ ਲੱਗੀ ਮੈਂ ਆ ਕੇ ਇਹ ਮੈਂ ਕਿਹ ਗੱਲ ਕਰਾਂ ਮੇਰੀ ਹੱਥ ਜੋੜ ਕੇ ਬੇਨਤੀ ਆ ਮੇਰੇ ਸਾਰੇ ਪੰਜਾਬੀ ਭਰਾਵਾਂ ਨੂੰ ਜਿਨ੍ਹਾਂ ਦੀ ਵੋਟ ਨਹੀਂ ਗਈ ਹੋਏ ਉਹ ਬਿਲਕੁਲ ਵੀ ਉਰੇ 5 ਵਜੇ ਤੋਂ ਬਾਅਦ ਨਾ ਰਹਿਣ ਇਹ ਬਹੁਤ ਵੱਡੀ ਇੱਕ ਸਾਜ਼ਿਸ਼ ਦੇ ਤਹਿਤ ਇਹ ਬੰਦੇ ਹਰ ਝੁੱਗੀਆਂ ਚ ਕਲੋਨੀਆਂ ਚ ਹੁਣ ਜੇ ਬੰਦਾ ਆਪਣੇ ਪੰਜਾਬੀ ਰਹਿਣਗੇ ਉਹ ਤਾਂ ਪਛਾਣ ਹੀ ਜਾਣੇ ਆ ਤੇ ਜਦੋਂ ਉਹਨਾਂ ਦੀ ਸ਼ਿਕਾਇਤ ਹੋਣੀ ਆ ਫਿਰ ਇਹਨਾਂ ਨੇ মিডিਆ ਦੀਆਂ ਟੀਮਾਂ ਆਪ ਹੀ ਉਹ ਜ਼ਮੀਨਾਂ ਨੂੰ ਆਦਤ ਆ ਮੋਬਾਈਲ 'ਚ ਹੱਥ 'ਚ ਫੜ ਕੇ ਫਿਰ ਟੋ ਰੌਲਾ ਪਾਉਣਗੇ ਥਾਣਿਆਂ ਦੇ ਬਾਹਰ ਜਾਂ ਇਲੈਕਸ਼ਨ ਕਮਿਸ਼ਨ ਦੇ ਹੋਰ ਇਸ ਕਰਕੇ ਆਪਣੇ ਤੇ ਉਰੇ ਐਫ ਆਈ ਆਰਾ ਦਰਜ ਹੋ ਜਾਣਗੇ ਪੰਜਾਬੀਆਂ ਤੇ ਕੋਈ ਨਾ ਕੋਈ ਕੇਸ ਦਰਜ ਹੋ ਜਾਣਗੇ ਮੁੜ ਕੇ ਤਰੀਕਾ ਭੁਗਤਣ ਪੰਜਾਬ ਤੋਂ ਦਿੱਲੀ ਆਉਣਾ ਬੜਾ ਔਖਾ ਏ ਜੇ ਹਾਂ ਜੇ ਕੰਮ ਕੋਈ ਵੋਟ ਆਪਣੀ ਬਣੀਆ ਤਾਂ ਪਰਹਿਣਾ ਹੀ ਲੈਣਾ ਪਰ ਇਹ ਮੈਨੂੰ ਇਹ ਪਤਾ ਲੱਗਿਆ ਵੀ ਹਜ਼ਾਰਾਂ ਬੰਦਿਆਂ ਨੂੰ ਇਹਨਾਂ ਦੇ ਐਮ.ਐਲ.ਏ. ਮੰਤਰੀ ਜਿਹੜੇ ਕਾਉਂਸਲਰ ਨੇ ਉਹਨਾਂ ਨੂੰ ਧੱਕੇ ਨਾਲ ਮਨਾ ਕੇ ਉਰੇ ਰੱਖ ਰਹੇ ਆ ਅਲੱਗ-ਅਲੱਗ ਜਗ੍ਹਾ ਤੇ ਤੇ ਇਹ ਸਾਰੀ ਇਨਫੋਰਮੇਸ਼ਨ ਆ ਜਿਹੜੀ ਕਿਉਂਕਿ ਹਰ ਜਗ੍ਹਾ ਤਾਂ ਕੈਮਰੇ ਲੱਗੇ ਆ ਉਹ ਸਾਰੀ ਜਿਹੜੀ ਆ ਇਲੈਕਸ਼ਨ ਕਮਿਸ਼ਨ ਪੁਲਿਸ ਕੋਲ ਉਹ ਜਿਹੜੇ ਉਹ ਕੈਮਰੇਆਂ ਦੇ ਰਾਹੀਂ ਹਰ ਗੱਲ ਦੇਖੀ ਜਾ ਰਹੀ ਆ ਤੇ ਮੁੜ ਕੇ ਨੁਕਸਾਨ ਆ ਜਿਹੜਾ ਆਪਣਾ ਹੋਊਗਾ ਐਫ.ਆਈ.ਆਰ ਆਪਣੇ ਤੇ ਦਰਜ ਹੋਣਗੀਆਂ ਇਹਦਾ ਸਿਰਫ ਇਹ ਸਟੰਟ ਐ ਇਹਨੇ ਕਰਨਾ ਵੀ ਦੇਖੋ ਜੀ ਆਪਾਂ ਗਾਲਿਆਂ ਨਾਲ ਪੰਜਾਬੀਆਂ ਨਾਲ ਉਰੇ ਆ ਤੱਕਾ ਹੋ ਰਿਹਾ ਇਸ ਕਰਕੇ ਮੇਰੇ ਵੀਰੋ ਜਿੰਨੀ ਕੈਂਪੇਨ ਜਿਹੜੀ ਪਾਰਟੀ ਲਈ ਕਰਨੀ ਸੀ ਉਹ ਬਹੁਤ ਵਧੀਆ ਰਹੀ ਤੇ ਹੁਣ ਆਪਾਂ ਇੱਥੋਂ ਬਚੀਏ ਇਹਨਾਂ ਦੇ ਹੱਥਕੰਡਿਆਂ ਦੇ ਪੋਲਿਟਿਕਲ ਲੜਾਈ ਤੋਂ ਆਪਾਂ ਆਪਣੇ ਜਿਹੜੇ ਘਰਾਂ ਚ ਉਹ ਵਾਪਸ ਜਾਈਏ ਮੈਂ ਇੰਨੀ ਅਪੀਲ ਕਰਨ ਲਈ ਤੁਹਾਡੇ ਮੂਰੇ ਹੋਇਆ ਸੀ ਵੀ ਪਰ ਇਹਦੀ ਹੱਥਕੰਡੇ ਨੇ ਵੀ ਉਰੇ ਰੱਖ ਕੇ ਕਿਉਂਕਿ ਬਹੁਤ ਘਬਰਾਇਆ ਹੋਇਆ ਬਹੁਤ ਡਰਿਆ ਹੋਇਆ ਕੋਈ ਨਾਲ ਖੜ ਨਹੀਂ ਰਿਹਾ ਤੇ ਪੰਜਾਬੀ ਹਮੇਸ਼ਾ ਤਕੜੇ ਰਹੇ ਆ ਉਹਨਾਂ ਨੂੰ ਆਪਣਾ ਸਹਾਰਾ ਬਣਾਉਣ ਲਈ ਪੰਜਾਬੀਆਂ ਨੂੰ ਆਪਣਾ ਉਹਨਾਂ ਤੋਂ ਇੱਕ ਮਸਲਮਾਨ ਦੀ ਤੌਰ ਤੇ ਇੱਕ ਆਪਣੇ ਆਪ ਨੂੰ ਕਿਉਂਕਿ ਇਸ ਵੇਲੇ ਬਿਲਕੁਲ ਕਮਜ਼ੋਰ ਅਸਾਹੇ ਮਹਿਸੂਸ ਕਰ ਰਿਹਾ ਤੇ ਜੇ ਉਹ ਚਲੇ ਗਏ ਇਹਨੂੰ ਐ ਲੱਗਦਾ ਵੀ ਮੈਨੂੰ ਤਾਂ ਉਰੇ ਕੋਈ ਮਤਲਬ ਇਸ ਵੇਲੇ ਮੇਰਾ ਕੋਈ ਸੱਜੇ ਖੰਬੇ ਆਪਦੇ ਵੀ ਛੱਡ ਗਏ ਇਹਨੂੰ ਤੇ ਤੁਸੀਂ ਰੱਬ ਦੀ ਮੇਰ ਰੱਬ ਦੇ ਵਾਸਤੇ ਇਸ ਦੀਆਂ ਗੱਲਾਂ 'ਚ ਨਾ ਆਇਓ ਇਹ ਬਹੁਤ ਝੂਠਾ ਮਕਾਰ ਬੰਦਾ ਹੈ ਉਰੇ ਤਾਂ ਜੋ ਬਣੀ ਗੰਦ ਪਾਇਆ ਹੀ ਹੋਇਆ ਦਿੱਲੀ 'ਚ ਤੁਸੀਂ ਦੇਖਿਆ ਪਰ ਆਪਾਂ ਪੰਜਾਬੀ ਇਹਦੇ ਟਰੈਪ ਚ ਨਾ ਆਈਏ ਉਰੇ ਐਫ ਆਈ ਆਰਾ ਦਰਜ ਉਰੇ ਪਰਚੇ ਦਰਜ ਨਾ ਕਰਾਈਏ ਮੈਂ ਕਿ ਮੈਂ ਪਹਿਲਾਂ ਇਹ ਗੱਲ ਕਹਿ ਦਵਾਂ ਕਿਉਂਕਿ ਸਾਡੇ ਪੰਜਾਬੀ ਚਾਹੇ ਕਿਸੇ ਪਾਰਟੀ ਦੇ ਹੋਣ ਹੈ ਤਾਂ ਪੰਜਾਬ ਦੇ ਸਾਡੇ ਭਰਾ ਇੰਨੀ ਗੱਲ ਮੈਂ ਬੇਨਤੀ ਕਰਨੀ ਸੀ ਧੰਨਵਾਦ